Jai Shiv Shakti Sewa Mandal ਦਾ ਜਥਾ ਅਮਰਨਾਥ ਯਾਤਰਾ ਸ਼੍ਰੀ ਬਾਬਾ ਭੂਤਨਾਥ ਮੰਦਰ ਨੂਰਮਹਿਲ ਤੋਂ ਨੰਬਰਦਾਰ ਅਸ਼ੋਕ ਸੰਧੂ ਮੰਡਲ ਪ੍ਰਧਾਨ ਦੀ ਅਗਵਾਈ ਵਿੱਚ ਸੋਮਵਾਰ ਨੂੰ ਰਵਾਨਾ ਹੋਇਆ। ਇਸ ਮੌਕੇ ਤੇ ਸੰਗਤਾਂ ਵਾਸਤੇ ਅਲੱਗ-ਅਲੱਗ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ। ਇਸ ਦੌਰਾਨ ਨੰਬਰਦਾਰ ਅਸ਼ੋਕ ਸੰਧੂ ਦੇ ਜਨਮ ਦਿਨ ਦਾ ਕੇਕ ਵੀ ਕੱਟਿਆ ਗਿਆ। ਇਸ ਯਾਤਰਾ ਨੂੰ ਲਾਇਨਸ ਕਲੱਬ ਨੂਰਮਹਿਲ ਡ੍ਰੀਮ ਦੀ ਪ੍ਰਧਾਨ ਲਾਇਨ ਆਂਚਲ ਸੰਧੂ ਸੋਖਲ ਵੱਲੋਂ ਝੰਡੀ ਦੇ ਕੇ ਰਵਾਨਾ ਕੀਤਾ ਗਿਆ।
ਸਾਰੇ ਦਰਸ਼ਕਾਂ ਨੂੰ ਜਿਹੜੇ ਇਸ ਵੇਲੇ ਪੰਜਾਬ 99 ਦੇ ਜ਼ਰੀਏ ਸਾਡਾ ਅਮਰਨਾਥ ਯਾਤਰਾ ਰਵਾਨਾ ਹੋਣ ਦਾ ਪ੍ਰੋਗਰਾਮ ਦੇਖ ਰਹੇ ਹੈਗੇ ਆ, ਬਹੁਤ ਹੀ ਪਿਆਰ ਸਤਿਕਾਰ ਨਾਲ ਜੈ ਸ਼ਿਵ ਸ਼ੰਕਰ। ਦੇਵਾ ਜੀ ਦੇਵ ਮਹਾਦੇਵ ਜੀ ਦੀ ਅਪਾਰ ਕਿਰਪਾ ਸਦਕਾ ਸਾਡੀ ਜੈ ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਇਹ 19ਵਾਂ ਸਾਲ ਅਮਰਨਾਥ ਯਾਤਰਾ ਸੇਵਾਵਾਂ ਦਾ ਹੈਗਾ। ਔਰ ਈਸ਼ਵਰ ਦੀ ਜਿਹੜੀ ਵਿਸ਼ੇਸ਼ ਕਿਰਪਾ ਇਹ ਹੈਗੀ ਆ ਕਿ ਅੱਜ ਤੱਕ ਲਗਾਤਾਰ ਅਸੀਂ ਇਹ ਸੇਵਾਵਾਂ ਦੇ ਰਹੇ ਹਾਂ। ਕਦੇ ਵੀ ਇਹੋ ਜਿਹਾ ਮੌਕਾ ਨਹੀਂ ਆਇਆ ਕਿ ਅਸੀਂ ਇਹਨਾਂ ਸੇਵਾਵਾਂ ਦੇਣ ਤੋਂ ਵਾਂਝੇ ਰਹਿ ਜਾਈਏ। ਦੂਸਰਾ ਜਿਹੜਾ ਸ਼੍ਰੇਅ ਹੈਗਾ, ਉਹ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਸਾਡੇ ਦਾਨਵੀਰ ਸੱਜਣ ਬੈਠੇ ਹੈਗੇ ਆ, ਉਹਨਾਂ ਨੇ ਵੀ ਕਦੇ ਕੋਈ ਆਪਣੀ ਢਿੱਲ ਨਹੀਂ ਦਿਖਾਈ। ਉਹਨਾਂ ਨੇ ਹਮੇਸ਼ਾ ਖੁੱਲ੍ਹੇ ਦਿਲ ਦੇ ਨਾਲ ਦਾਨ ਕੀਤਾ, ਚਾਹੇ ਉਹ ਸਾਡਾ ਕਿਸੇ ਤਰ੍ਹਾਂ ਵੀ ਪ੍ਰੋਗਰਾਮ ਹੋਵੇ, ਚਾਹੇ 26 ਜਨਵਰੀ ਕਰਦੇ ਹਾਂ, 15 ਅਗਸਤ ਕਰਦੇ ਹਾਂ, ਏਡਸ ਦੀ ਰੈਲੀ ਕਰਦੇ ਹੈਗੇ ਆ। ਸਾਡਾ ਜਿਹੜਾ ਇਹ ਕਾਰਜਕ੍ਰਮ ਹੈਗਾ ਹਮੇਸ਼ਾ ਚੱਲਦੇ ਰਹਿੰਦੇ ਆ। ਉਹ ਦਾਨਵੀਰ ਸੱਜਣ ਜਿਹੜੇ ਹੈਗੇ ਆ, ਉਹ ਸਦਾ ਹੀ ਸਾਡੀ ਖੁੱਲ੍ਹੇ ਦਿਲ ਦੇ ਨਾਲ ਸਹਾਇਤਾ ਕਰਦੇ ਰਹਿੰਦੇ ਆ। ਈਸ਼ਵਰ ਦੀ ਹੋਰ ਕਿਰਪਾ ਹੋਈ ਆ ਕਿ ਇਸ ਸਾਲ ਵੀ, ਸਾਲ 2024 ਆ, 2024 ਮਾਡਲ ਦੀਆਂ ਜਿਹੜੀਆਂ ਡੀਲੈਕਸ ਬੱਸਾਂ ਹੈਗੀਆਂ, ਪੁਸ਼ ਬੈਕ ਸੀਟਾਂ ਹੈਗੀਆਂ, ਏਅਰ ਕੰਡੀਸ਼ਨ ਬੱਸਾਂ ਹੈਗੀਆਂ, ਔਰ ਜਿਹੜੀ ਆਪਣੀ ਇਨੋਵਾ ਗੱਡੀ ਹੈਗੀ ਆ, ਉਹ ਵੀ ਆਪਣੀ 2024 ਮਾਡਲ ਆ। ਜਿਹੜੀ ਆਪਣੀ ਆ ਹਾਂਜੀ ਟੈਂਪੂ ਟਰੈਵਲ ਹੈਗੀ ਆ ਜੀ, 2024 ਮਾਡਲ ਹੈਗੀ ਆ। ਕਹਿਣ ਦਾ ਭਾਵ ਹੈ ਵੀ ਇਹ ਸਾਰੀ ਈਸ਼ਵਰ ਦੀ ਅਨੁਕੰਪਾ ਹੈਗੀ ਆ। ਜਿੰਨੇ ਸਾਰੇ ਸਾਡੇ ਅਮਰਨਾਥ ਯਾਤਰੀ ਖੜ੍ਹੇ ਹੈਗੇ ਆ, ਚਾਹੇ ਹੁਣ ਦੇ ਆ ਚਾਹੇ ਪਹਿਲੇ ਹੈਗੇ ਆ, ਉਹਨਾਂ ਦਾ ਵਿਸ਼ੇਸ਼ ਆਸ਼ੀਰਵਾਦ ਆ, ਉਹਨਾਂ ਦੀ ਇਹ ਦੁਆਵਾਂ ਵਿੱਚ ਇਨਵੋਲਵ ਹੈਗੀਆਂ, ਕਿਉਂਕਿ ਹਰ ਸਾਲ ਲਗਾਤਾਰ ਇਹ ਕੰਮ ਕਰਨੇ ਸੌਖੇ ਨਹੀਂ ਹੋ। ਸਾਰਿਆਂ ਦੀਆਂ ਦੁਆਵਾਂ, ਆਸ਼ੀਰਵਾਦ, ਸਹਿਯੋਗ ਹੋਣਾ ਬਹੁਤ ਲਾਜ਼ਮੀ ਆ। ਅੱਜ ਅਸੀਂ ਜਿਹੜੀ ਝੰਡੀ, ਹਰੀ ਝੰਡੀ ਜਿਹੜੀ ਦਾ ਆਪਾਂ ਦੇਣੀ ਸੀਗੀ, ਇਹਦਾ ਜਿਹੜਾ ਸੁਭਾਗ ਸੀਗਾ ਉਹ ਰੋਸ਼ਨ ਲਾਲ ਸੀਟਕ ਜੀ ਮਨੀਲੇ ਵਾਲੇ, ਮੇਰੇ ਭੂਆ ਜੀ ਦੇ ਫੁੱਫੜ ਜੀ ਦੇ ਬੇਟੇ ਹੈਗੇ ਆ, ਉਹਨਾਂ ਨੂੰ ਪ੍ਰਾਪਤ ਹੋਣਾ ਸੀਗਾ। ਪਰ ਜੋ ਈਸ਼ਵਰ ਕਰਦੇ ਹੈਗੇ ਆ, ਉਹ ਆਏ ਹੋਏ ਆ, ਦਿੱਲੀ ਏਅਰਪੋਰਟ ਤੇ ਬੈਠੇ ਹੈਗੇ ਆ, ਕਿਸੇ ਕਾਰਨ ਕਰਕੇ ਉਹ ਨੂਰਮਹਿਲ ਨਹੀਂ ਪਹੁੰਚ ਸਕੇ। ਤੇ ਅੱਜ ਇਹ ਹਰੀ ਝੰਡੀ ਦੇਣ ਦਾ ਜਿਹੜਾ ਸ਼ੁਭ ਕਾਰਜ ਆ, ਉਹ ਲਾਇਨਸ ਕਲੱਬ ਨੂਰਮਹਿਲ ਡ੍ਰੀਮ ਦੀ ਜਿਹੜੀ ਪ੍ਰਧਾਨ ਆ ਲਾਇਨ ਆਂਚਲ ਸੰਧੂ ਸੋਖਲ, ਇਹ ਉਹਨਾਂ ਦੇ ਨਸੀਬ ਭਾਗਾਂ ਵਿੱਚ ਹੋਇਆ ਆ। ਮੈਂ ਇਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਆ ਔਰ ਇਹ ਕਾਮਨਾ ਕਰਦਾ ਕਿ ਲਾਇਨਸ ਕਲੱਬ ਦੇ ਜਿਹੜਾ ਸਾਡਾ ਪਲੇਟਫਾਰਮ ਹੈਗਾ, ਉਹਦੇ ਵਿੱਚ ਵੀ ਆਪਣਾ ਅਹਿਮ ਯੋਗਦਾਨ ਪਾਉਣਗੇ ਔਰ ਕਲੱਬ ਦਾ ਨਾਮ ਜਿਹੜਾ ਹੈਗਾ ਮਹਾਦੇਵ ਦੀ ਕਿਰਪਾ ਦੇ ਨਾਲ ਰੋਸ਼ਨ ਕਰਨਗੇ। ਤੇ ਆਓ ਜੀ, ਆਪਾਂ ਜੈਕਾਰਾ ਛੱਡਦੇ ਹਾਂ। ਸੰਗਤਾਂ ਨੂੰ ਦੇ ਸਾਰਿਆਂ ਦਾ ਸਹਿਯੋਗ ਚਾਹੀਦਾ। ਜੈਕਾਰਾ ਵੀਰ ਬਜਰੰਗੀ। 1, 2, 3, 4। 1, 2, 3, 4। ਭੋਲੇ ਤੇਰੀ ਜੈ ਜੈਕਾਰ ਭੋਲੇ। 1, 2, 3, 4। ਜੈਕਾਰਾ ਵੀਰ ਬਜਰੰਗੀ।
ਉਹ ਤਨ ਤੇ ਭਸਮ ਰਮਾ ਲਈ ਆਪਣੇ, ਓ ਤਨ ਤੇ ਭਸਮ ਰਮਾ ਲਈ ਆਪਣੇ, ਤਨ ਤੇ ਭਸਮ ਰਮਾ ਲਈ ਆਪਣੇ, ਭਗਤਾਂ ਨੂੰ ਸੌਗਾਤਾਂ ਤੇਰੀਆਂ ਕਿਆ ਬਾਤਾਂ। ਕਿਆ ਬਾਤਾਂ ਮਹਾਦੇਵ ਤੇਰੀਆਂ, ਕਿਆ ਬਾਤਾਂ ਤੇਰੀਆਂ, ਕਿਆ ਬਾਤਾਂ। ਸੁੱਖਾਂ ਦੇ ਗੱਫੇ ਜਦ ਘੱਲੇ, ਭਗਤਾਂ ਦੀ ਹੋਈ ਬੱਲੇ ਬੱਲੇ। ਸੁੱਖਾਂ ਦੇ ਗੱਫੇ ਜਦ ਘੱਲੇ, ਭਗਤਾਂ ਦੀ ਹੋਈ ਬੱਲੇ ਬੱਲੇ। ਕੱਖ ਨਹੀਂ ਰੱਖਿਆ ਆਪਣੇ ਪੱਲੇ, ਵੰਡੀਆਂ ਸਾਰੀਆਂ ਦਾਤਾਂ ਤੇਰੀਆਂ ਕਿਆ ਬਾਤਾਂ। ਕਿਆ ਬਾਤਾਂ ਮਹਾਦੇਵ ਤੇਰੀਆਂ, ਕਿਆ ਬਾਤਾਂ ਤੇਰੀਆਂ, ਕਿਆ ਬਾਤਾਂ। ਰਾਮ ਸ਼ਾਮ ਲੰਕਾ ਪਤੀ ਰਾਵਣ।
ਬ੍ਰਹਮਾ ਵਿਸ਼ਨੂੰ ਸਦਾ ਧਿਆਵਣ। ਓ ਰਾਮ ਸ਼ਾਮ ਲੰਕਾ ਪਤੀ ਰਾਵਣ, ਬ੍ਰਹਮਾ ਵਿਸ਼ਨੂੰ ਸਦਾ ਧਿਆਵਣ, ਤਿੰਨ ਲੋਕ ਤੇਰੇ ਚਰਨੀ ਆਵਣ, ਮੰਗਣ ਲਈ ਖੈਰਾਤਾਂ ਤੇਰੀਆਂ। ਕਿਆ ਬਾਤਾਂ।